ਜਿੱਥੇ PU bachao morcha ਪੂਰੇ ਸਿਖਰਾਂ ਤੇ ਹੈ, ਹਰ ਵਿਦਿਆਰਥੀ, ਹਰ ਅਧਿਆਪਕ, Punjab ਦੀਆਂ ਲਗਭਗ ਸਾਰੀਆਂ ਜਥੇਬੰਦੀਆਂ ਤੇ Punjab ਦੇ ਕਲਾਕਾਰ ਇਸ ਮੋਰਚੇ ਦੇ ਵਿੱਚ ਵੱਧ ਚੜ੍ਹ ਕੇ ਸ਼ਮੂਲੀਅਤ ਕਰ ਰਹੇ ਨੇ। ਤਾਂ ਦੱਸ ਦਈਏ ਕਿ 10 ਨਵੰਬਰ ਦੀ ਕਾਲ ਤੋਂ ਬਾਅਦ ਸਟੂਡੈਂਟਾਂ ਦੇ ਵੱਲੋਂ ਹੁਣ 26 ਨਵੰਬਰ ਨੂੰ ਯੂਨੀਵਰਸਿਟੀ ਬੰਦ ਦੀ ਕਾਲ ਦਿੱਤੀ ਗਈ ਹੈ। ਤਾਂ ਉੱਥੇ ਹੀ ਫਾਜ਼ਿਲਕਾ ਜ਼ਿਲ੍ਹੇ ਦੇ ਅਧਿਆਪਕਾਂ ਵੱਲੋਂ ਵੀ ਇਸ ਮੋਰਚੇ ਨੂੰ ਪੂਰਾ ਸਮਰਥਨ ਜੋ ਹੈ ਉਹ ਦਿੱਤਾ ਜਾ ਰਿਹਾ ਹੈ। ਫਾਜ਼ਿਲਕਾ ਜ਼ਿਲ੍ਹੇ ਦੇ ਅਧਿਆਪਕਾਂ ਵੱਲੋਂ ਇਕੱਠੇ ਹੋ ਕੇ ਇਹ ਕਿਹਾ ਗਿਆ ਹੈ ਕਿ ਜੇਕਰ ਕੇਂਦਰ ਸਰਕਾਰ 26 ਤਰੀਕ ਨੂੰ ਜਾਂ ਉਸ ਤੋਂ ਬਾਅਦ ਵੀ ਸਟੂਡੈਂਟਾਂ ਦੀਆਂ ਮੰਗਾਂ ਮੰਨ ਕੇ ਸੈਨੇਟ ਦੀਆਂ ਚੋਣਾਂ ਅਨਾਉਂਸ ਨਹੀਂ ਕਰਦੀ, ਤਾਂ ਅਸੀਂ ਹੋਰ ਵੱਡਾ ਸੰਘਰਸ਼ ਸਾਰੇ ਵਿਦਿਆਰਥੀ ਤੇ ਅਧਿਆਪਕ ਰਲ ਕੇ ਕਰਾਂਗੇ ਤੇ ਅਸੀਂ ਆਪਣੀ ਸਿੱਖਿਆ ਦੇ ਅਧਿਕਾਰ ਨੂੰ ਬਚਾ ਕੇ ਰਹਾਂਗੇ। ਹੋਰ ਕੀ ਕੁਝ ਕਿਹਾ ਗਿਆ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਅੱਜ ਅਸੀਂ ਜਲਾਲਾਬਾਦ ਤਹਿਸੀਲ, ਜ਼ਿਲ੍ਹਾ ਫਾਜ਼ਿਲਕਾ ਵਿੱਚ Punjabi ਅਧਿਆਪਕ ਖਾਸ ਤੌਰ ਤੇ ਇਕੱਠੇ ਹੋਏ ਹਾਂ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ Punjab ਯੂਨੀਵਰਸਿਟੀ ਦੇ ਵਿੱਚ ਜੋ ਮਸਲਾ ਚੱਲ ਰਿਹਾ ਇਸ ਵੇਲੇ ਕੇਂਦਰ ਸਰਕਾਰ ਨਾਲ ਸੰਬੰਧਿਤ ਅਤੇ Punjab ਸਰਕਾਰ ਨਾਲ ਸੰਬੰਧਿਤ, ਆਪਾਂ ਪਿਛਲੇ ਸਮੇਂ 'ਚ ਦੇਖਿਆ ਕਿ ਉੱਥੇ ਵਿਦਿਆਰਥੀ ਅੰਦੋਲਨ ਬਹੁਤ ਭਖ ਚੁੱਕਿਆ ਹੈ ਔਰ ਇਸ ਅੰਦੋਲਨ ਦੇ ਵਿੱਚ ਅਧਿਆਪਕ ਵੱਡੀ ਗਿਣਤੀ ਦੇ ਵਿੱਚ ਸਾਥ ਲੈ ਰਹੇ ਹੈ, ਸਾਥ ਦੇ ਰਹੇ ਹੈ। ਅਸੀਂ ਵੀ ਪਹਿਲੇ ਦਿਨ ਤੋਂ ਹੀ ਅਸੀਂ ਉੱਥੇ ਜਾ ਰਹੇ ਹਾਂ। ਸਾਡੀ ਜਥੇਬੰਦੀ ਗਵਰਨਮੈਂਟ ਟੀਚਰ ਯੂਨੀਅਨ Punjab ਵਿਗਿਆਨਕ ਦੇ ਵੱਲੋਂ ਔਰ Punjab ਸਬਆਰਡੀਨੇਟ ਸਰਵਿਸਿਜ਼ ਫੈਡਰੇਸ਼ਨ ਵਿਗਿਆਨਕ ਦੇ ਵੱਲੋਂ ਅਸੀਂ ਉੱਥੇ ਆਪਣੇ ਸਾਥੀਆਂ ਸਮੇਤ ਉਸ ਲੱਗੇ ਹੋਏ ਧਰਨੇ ਦੇ ਵਿੱਚ ਸ਼ਮੂਲੀਅਤ ਲਗਾਤਾਰ ਕਰ ਰਹੇ ਹਾਂ। ਤੇ ਅੱਜ ਅਸੀਂ ਇੱਥੇ ਖਾਸ ਤੌਰ ਤੇ ਅਧਿਆਪਕਾਂ ਨੂੰ ਅਪੀਲ ਕੀਤੀ ਹੈ ਕਿ ਆਉਣ ਵਾਲੀ 26 ਤਰੀਕ ਨੂੰ ਜਿਹੜਾ ਇੱਕ ਐਕਸ਼ਨ ਰੱਖਿਆ ਗਿਆ ਆਉਣ ਵਾਲੇ ਸਮੇਂ ਦੇ ਵਿੱਚ, ਜੇਕਰ ਉਸ ਤੋਂ ਪਹਿਲਾਂ ਪਹਿਲਾਂ ਕੇਂਦਰ ਸਰਕਾਰ ਸੈਨੇਟ ਦੀ ਜਿਹੜੀ ਬਹਾਲੀ ਨਹੀਂ ਕਰਦੀ ਔਰ ਸੈਨੇਟ ਬਹਾਲੀ ਤੋਂ ਬਾਅਦ ਜਿਹੜੇ ਹੈ ਚੋਣਾਂ ਜਿਹੜੀਆਂ ਉੱਥੇ ਨਹੀਂ ਕਰੀਆਂ ਜਾਂਦੀਆਂ, ਗ੍ਰੈਜੂਏਟ ਕਨਸਟੀਚੁਐਂਸੀ ਦੇ ਵਿੱਚੋਂ ਕੁੱਲ ਮਿਲਾ ਕੇ ਪੂਰੀ ਸੈਨੇਟ ਦੀਆਂ ਚੋਣਾਂ ਨਹੀਂ ਨੇਪਰੇ ਚਾੜੀਆਂ ਜਾਂਦੀਆਂ, ਤਾਂ ਅਸੀਂ ਆਪਣੇ ਹੋਰ ਬਾਕੀ ਸਾਰੇ ਸਾਥੀਆਂ ਨੂੰ ਨਾਲ ਲੈ ਕੇ, ਜਥੇਬੰਦੀ ਦੇ ਅਧਿਆਪਕਾਂ ਨੂੰ ਨਾਲ ਲੈ ਕੇ ਇਸ ਧਰਨੇ ਨੂੰ ਹੋਰ ਵੱਡਾ ਕਰਾਂਗੇ, ਇਸ ਸੰਘਰਸ਼ ਨੂੰ ਹੋਰ ਅੱਗੇ ਲੈ ਕੇ ਜਾਵਾਂਗੇ। ਇਸ ਦੇ ਨਾਲ ਹੀ ਮੈਂ ਦੱਸ ਦੇਣਾ ਚਾਹੁੰਦਾ ਕਿ School Teachers Federation of India ਦੀ ਮੈਂ ਜਿਹੜੀ ਕੇਂਦਰੀ ਕਮੇਟੀ ਦੀ ਮੀਟਿੰਗ ਪਿਛਲੀ 15, 16 ਨੂੰ, 16 ਨਵੰਬਰ ਨੂੰ ਦਿੱਲੀ ਦੇ ਵਿੱਚ, ਫਰੀਦਾਬਾਦ ਦੇ ਵਿੱਚ ਅਸੀਂ ਜਾ ਕੇ ਆਏ ਹਾਂ ਮੀਟਿੰਗ ਦੇ ਵਿੱਚ। ਇਸ ਮੀਟਿੰਗ ਦੇ ਵਿੱਚ ਵੀ ਇੱਕ ਮਤਾ ਪਾਸ ਅਸੀਂ ਕੀਤਾ ਹੈ School Teachers Federation of India ਨੇ। ਜੇਕਰ ਕੇਂਦਰ ਸਰਕਾਰ ਇਸ ਸੈਨੇਟ ਨੂੰ ਬਹਾਲ ਕਰਕੇ ਵਿਦਿਆਰਥੀ ਗ੍ਰੈਜੂਏਟ ਕੰਸਟੀਚੁਐਂਸੀ ਦੇ ਵਿੱਚੋਂ ਚੋਣਾਂ ਨਹੀਂ ਕਰਵਾਉਂਦੀ, ਤੇ ਇਸ ਚੋਣਾਂ ਤੋਂ ਪਹਿਲਾਂ ਜਿਹੜੇ ਵਾਈਸ ਚਾਂਸਲਰਾਂ ਨੇ ਆਪ ਹੁਦਰੀਆਂ ਕੀਤੀਆਂ, ਆਪ ਹੁਦਰੇ ਫੈਸਲੇ ਲਏ ਹੈ, ਜਿਹੜੇ ਕਿ ਸਿੱਖਿਆ ਵਿਰੋਧੀ ਨੇ, ਵਿਦਿਆਰਥੀ ਵਿਰੋਧੀ ਨੇ, ਅਧਿਆਪਕ ਵਿਰੋਧੀ ਨੇ, ਇਸ Punjab ਦੇ ਵਿਰੋਧੀ ਨੇ, ਉਹਨਾਂ ਫੈਸਲਿਆਂ ਤੇ ਮੁੜ ਵਿਚਾਰ ਕਰਕੇ ਉਹ ਸੈਨੇਟ ਜਿਹੜਾ ਹੈ ਉਹਨਾਂ ਫੈਸਲਿਆਂ ਨੂੰ, ਉਹਨਾਂ ਨੂੰ ਰਿਵਿਊ ਕਰੇ ਤੇ ਤਾਂ ਕਿ ਇਹ Punjab ਦੀ ਸਿੱਖਿਆ ਬਚਾਈ ਜਾ ਸਕੇ, Punjab ਦੇ ਕਾਲਜਾਂ ਨੂੰ ਬਚਾਇਆ ਜਾ ਸਕੇ, Punjab ਦੀ ਮਾਤ ਭਾਸ਼ਾ Punjabi ਨਾਲ ਸੰਬੰਧਿਤ Punjab ਯੂਨੀਵਰਸਿਟੀ ਜਿਹੜੀ ਹੈ ਉਹਨੂੰ ਬਚਾਇਆ ਜਾ ਸਕੇ। ਸਾਡੀ ਇਹ ਪੂਰੀ ਕੋਸ਼ਿਸ਼ ਹੈ, ਅਸੀਂ ਆਪਣੇ ਅਧਿਆਪਕਾਂ ਨੂੰ ਨਾਲ ਲੈ ਕੇ ਇਸ ਸੰਘਰਸ਼ ਦੇ ਵਿੱਚ ਪਹਿਲਾਂ ਨਾਲੋਂ ਵੀ ਵੱਧ ਹਿੱਸਾ ਲਵਾਂਗੇ।